Phagwara ਦੇ Talab Aroriyan ਮੇਹਲੀ ਗੇਟ ਦੇ ਵਿੱਚ ਭਾਰਤੀ ਗੌਰਵ ਸਾਂਪਲਾ ਫਾਊਂਡੇਸ਼ਨ ਤੇ ਨਵਿਆ ਹੈਲਪਿੰਗ ਹੈਂਡ ਦੇ ਸਹਿਯੋਗ ਦੇ ਨਾਲ ਸਾਬਕਾ ਕੇਂਦਰੀ ਰਾਜ ਮੰਤਰੀ ਤੇ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ Vijay Sampla ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ। Vijay Sampla ਦੇ ਵੱਲੋਂ ਕੁੜੀਆਂ ਨੂੰ ਗਰਮ ਕੱਪੜੇ ਤੇ ਖਿਡੌਣੇ ਤੇ ਮੂੰਗਫਲੀ ਵੰਡੀ ਗਈ ਹੈ। ਤਾਂ ਇਸੇ ਦਰਮਿਆਨ ਜਿੱਥੇ ਬੱਚਿਆਂ ਤੇ ਮਹਿਲਾਵਾਂ ਨੂੰ ਕੂਪਨ ਦੇ ਮਾਧਿਅਮ ਦੇ ਰਾਹੀਂ ਗਿਫਟ ਵੰਡੇ ਗਏ ਨੇ, ਉੱਥੇ ਇਸ ਸਮਾਗਮ ਦੌਰਾਨ ਖਾਣੇ ਦੀ ਵੀ ਵਿਵਸਥਾ ਕੀਤੀ ਗਈ। ਤਾਂ Vijay Sampla ਤੇ ਆਸ਼ੂ ਸਾਂਪਲਾ ਦੇ ਵੱਲੋਂ ਕਾਰਜਕ੍ਰਮ ਦੇ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਹੀ ਸੱਜਣਾ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਸਾਬਕਾ ਮੰਤਰੀ Vijay Sampla ਤੇ ਆਸ਼ੂ ਸਾਂਪਲਾ ਦਾ ਕਹਿਣਾ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਮੁੰਡਿਆਂ ਤੇ ਕੁੜੀਆਂ 'ਚ ਕੋਈ ਫਰਕ ਨਹੀਂ ਹੈ, ਉਹਨਾਂ ਦੇ ਵੱਲੋਂ ਰਲ ਕੇ ਤਿਉਹਾਰ ਮਨਾਇਆ ਜਾਂਦਾ ਹੈ। ਤੇ ਕਾਰਜਕ੍ਰਮ ਦੇ ਦੌਰਾਨ ਗਾਇਕ ਬਲਰਾਜ, ਅਵਤਾਰ ਬਿੱਲਾ ਸਹਿਤ ਹੋਰ ਵੀ ਗਾਇਕਾਂ ਨੇ ਆਪਣੀ ਗਾਇਕੀ ਦੇ ਨਾਲ ਇਸ ਕਾਰਜਕ੍ਰਮ ਦੇ ਵਿੱਚ ਖੂਬ ਰੰਗ ਵੀ ਬੰਨਿਆ। ਸਾਂਪਲਾ ਪਰਿਵਾਰ ਤੇ ਕਾਰਜਕ੍ਰਮ ਦੇ ਵਿੱਚ ਮੌਜੂਦ ਸਾਰਿਆਂ ਨੇ ਗਿੱਧਾ ਭੰਗੜਾ ਪਾ ਕੇ ਲੋਹੜੀ ਦੀਆਂ ਖੁਸ਼ੀਆਂ ਵੰਡੀਆਂ ਨੇ। ਪਿੰਡ ਪੰਡਵਾ ਦੇ ਵਿੱਚ ਸਥਿਤ ਨਿਰਮਲ ਕੁਟੀਆ ਛੱਬਵਾਲੀ ਦੇ ਗੱਦੀ ਨਸ਼ੀਨ ਸੰਤ ਗੁਰਚਰਨ ਜੀ ਨੇ ਵੀ ਇੱਥੇ ਅਗਨੀ ਜਲਾ ਕੇ ਕਾਰਜਕ੍ਰਮ ਦੀ ਸ਼ੁਰੂਆਤ ਕੀਤੀ ਹੈ। ਤੇ ਦੱਸ ਦਈਏ ਕਿ ਜਿੱਥੇ ਸਾਰਿਆਂ ਨੂੰ ਰਿਓੜੀ ਤੇ ਮੂੰਗਫਲੀਆਂ ਵੰਡੀਆਂ ਗਈਆਂ ਨੇ। ਕੇਂਦਰੀ ਰਾਜ ਮੰਤਰੀ Vijay Sampla ਦੇ ਵੱਲੋਂ ਲੋਹੜੀ ਦੇ ਮੌਕੇ ਦੇ ਉੱਤੇ ਇੱਥੇ ਪਹੁੰਚਣ ਵਾਲੇ ਸਾਰੇ ਸੱਜਣਾਂ ਦਾ ਸਵਾਗਤ ਕੀਤਾ ਗਿਆ ਤੇ ਗੱਦੀ ਨਸ਼ੀਨ ਸੰਤ ਗੁਰਚਰਨ ਸਿੰਘ, ਪ੍ਰਸਿੱਧ ਸਮਾਜ ਸੇਵਕ ਪਿੰਦੂ ਜੋਹਲ, ਇੰਪਰੂਵਮੈਂਟ ਟਰਸਟ ਦੇ ਪੂਰਵ ਚੇਅਰਮੈਨ ਤੇਜਸਵੀ ਭਾਰਦਵਾਜ ਤੇ ਹੋਰ ਵੀ ਕਈ ਜਿਹੜੇ ਦਾਨੀ ਸੱਜਣ ਤੇ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉਹਨਾਂ ਸਭ ਦਾ ਸਵਾਗਤ ਕੀਤਾ ਗਿਆ।
ਅੱਜ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਬੜੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਦਾ ਆਯੋਜਨ ਭਾਰਤ ਗੌਰਵ ਦੇ ਵੱਲੋਂ ਕੀਤਾ ਗਿਆ ਔਰ ਇਹਦੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਸਾਂਪਲਾ ਫਾਊਂਡੇਸ਼ਨ ਔਰ ਨਵਿਆ ਹੈਲਪਿੰਗ ਹੈਂਡ ਦੇ ਸਹਿਯੋਗ ਦੇ ਨਾਲ ਇਸ ਕਾਰਜਕ੍ਰਮ ਨੂੰ ਨੇਪਰੇ ਚਾੜਿਆ ਗਿਆ। ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ, ਭੈਣਾਂ ਨੇ ਸ਼ਿਰਕਤ ਕੀਤੀ ਔਰ ਜਿਨ੍ਹਾਂ ਦਾ ਸਦਕਾ ਅੱਜ ਇਹ ਕਾਰਜਕ੍ਰਮ ਨੂੰ ਅਸੀਂ ਕਾਮਯਾਬ ਬਣਾਉਣ ਦੇ ਵਿੱਚ ਸਫਲ ਹੋਏ। ਔਰ ਮੈਂ ਜਿੱਥੇ ਉਹਨਾਂ ਸਾਰੀਆਂ ਮਾਤਾਵਾਂ ਭੈਣਾਂ ਦਾ ਧੰਨਵਾਦ ਕਰਦਾ, ਉੱਥੇ ਸਾਰੇ ਉਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕਾਰਜਕ੍ਰਮ ਨੂੰ ਨੇਪਰੇ ਚਾੜ੍ਹਨ 'ਚ ਦਿਨ ਰਾਤ ਇੱਕ ਕਰਕੇ ਬੜੀ ਮਿਹਨਤ ਤੇ ਲਗਨ ਦੇ ਨਾਲ ਉਹਨਾਂ ਸਾਰਿਆਂ ਨੇ ਇੱਕ ਵਲੰਟੀਅਰ ਦੇ ਰੂਪ ਦੇ ਵਿੱਚ ਕੰਮ ਕਰਕੇ ਇਸ ਜਿਹੜੇ ਧੀਆਂ ਦੇ ਸਨਮਾਨ ਦੇ ਲਈ, ਨਾਰੀ ਸਨਮਾਨ ਦੇ ਲਈ, ਬੇਟੀ ਬਚਾਓ ਬੇਟੀ ਪੜ੍ਹਾਓ ਦੇ ਉਸ ਉਦੇਸ਼ ਨੂੰ ਪੂਰਾ ਕਰਨ ਦੇ ਵਿੱਚ ਸਾਡਾ ਸਹਿਯੋਗ ਕੀਤਾ। ਔਰ ਮੈਂ ਨਾਲ ਨਾਲ ਉਹਨਾਂ ਸਾਰੇ ਸ਼ਹਿਰ ਦੇ ਪ੍ਰਤਿਸ਼ਠਿਤ ਔਰ ਸਾਰੇ ਨਾਗਰਿਕਾਂ ਦਾ, ਉਹਨਾਂ ਜਿਨ੍ਹਾਂ ਨੇ ਇਸ ਵਿੱਚ ਸ਼ਮੂਲੀਅਤ ਕਰਕੇ ਸਾਨੂੰ ਬਹੁਤ ਵੱਡਾ ਆਸ਼ੀਰਵਾਦੀ ਰੂਪੀ ਸਹਿਯੋਗ ਦਿੱਤਾ ਹੈ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਅੰਤ ਵਿੱਚ ਮੈਂ ਫੇਰ ਸਾਰਿਆਂ ਦਾ ਭਾਰਤ ਗੌਰਵ, ਨਵਿਆ ਹੈਲਪਿੰਗ ਹੈਂਡ ਤੇ ਸਾਂਪਲਾ ਫਾਊਂਡੇਸ਼ਨ ਵੱਲੋਂ ਸਾਰਿਆਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਅਰਦਾਸ ਬੇਨਤੀ ਕਰਦਾ ਕਿ ਪਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ, ਸਾਰਿਆਂ ਦੇ ਸਿਰ ਦੇ ਉੱਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਔਰ ਸਾਰੇ ਖੁਸ਼ੀ ਦੇ ਨਾਲ ਨਾਲ ਅੱਗੇ ਆਪਣੇ ਪਰਿਵਾਰਾਂ ਨੂੰ ਵਧਾਉਂਦੇ ਹੋਏ ਆਪਣੀ ਆਨੰਦ ਮਾਣਨ। ਅੱਜ ਪੰਜਾਬ ਦਾ ਇੱਕ ਪ੍ਰਮੁੱਖ ਤਿਉਹਾਰ ਲੋਹੜੀ ਦਾ ਤਿਉਹਾਰ, ਜਿਹੜਾ ਕਿ ਮਾਵਾਂ, ਭੈਣਾਂ, ਬੱਚਿਆਂ ਦੇ ਲਈ ਔਰ ਵਿਸ਼ੇਸ਼ ਰੂਪ ਚ ਮੁੰਡਿਆਂ ਦੇ ਲਈ ਵੀ ਮਨਾਇਆ ਜਾਂਦਾ ਸੀ, ਪਰ ਹੁਣ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦੇ ਕੇ ਇਸ ਲੋਹੜੀ ਨੂੰ ਨਾਰੀ ਸਨਮਾਨਤਾ ਦੇ ਲਈ ਔਰ ਨਾਰੀ ਸਨਮਾਨ ਦੇ ਲਈ ਇਸ ਨੂੰ ਆਯੋਜਨ ਕੀਤਾ ਜਾ ਰਿਹਾ। ਔਰ ਮੈਂ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦਿੰਦਾ ਜਿਹੜੇ ਕਿ ਇਸ ਧੀਆਂ ਦੀ ਲੋਹੜੀ ਦੇ ਵਿੱਚ ਆਪਣਾ ਸਹਿਯੋਗ ਦੇ ਰਹੇ ਨੇ। ਔਰ ਇਹ ਨਾਲ ਨਾਲ ਮੈਂ ਸਾਰਿਆਂ ਦੇ ਲਈ ਦੁਆ ਬੇਨਤੀ ਵੀ, ਅਰਦਾਸ ਵੀ ਕਰਦਾ ਕਿ ਪਰਮਾਤਮਾ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਪਰਮਾਤਮਾ ਸਾਰਿਆਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਔਰ ਅੰਤ ਵਿੱਚ ਮੈਂ ਫੇਰ ਇੱਕ ਵਾਰ ਸਾਰਿਆਂ ਨੂੰ ਆਉਣ ਵਾਲੇ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈ।
ਅੱਜ ਯਾਨੀ ਕਿ 10 ਜਨਵਰੀ 2026 ਜੋ ਭਾਰਤ ਗੌਰਵ ਵੱਲੋਂ ਧੀਆਂ ਦੀ ਲੋਹੜੀ, ਧੀਆਂ ਦੇ ਸਤਿਕਾਰ ਦੇ ਵਿੱਚ ਜੋ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਕੀਤਾ ਗਿਆ, ਜਿਹਦਾ ਆਯੋਜਨ ਜਿਹੜਾ ਆ ਉਹ ਭਾਰਤ ਗੌਰਵ ਵੱਲੋਂ ਔਰ ਉਹਦੇ ਨਾਲ ਸਹਿਯੋਗੀ ਸੰਸਥਾਵਾਂ ਨਵਿਆ ਹੈਲਪਿੰਗ ਹੈਂਡ ਤੇ ਸਾਂਪਲਾ ਫਾਊਂਡੇਸ਼ਨ ਵੱਲੋਂ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਜੋ ਇਹ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਮਨਾਇਆ ਗਿਆ। ਮੈਂ ਜਿੰਨੇ ਵੀ ਅੱਜ ਉੱਥੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਉੱਥੇ ਮਾਤਾਵਾਂ ਭੈਣਾਂ ਉੱਥੇ ਪਹੁੰਚੀਆਂ ਸੀਗੀਆਂ, ਮੈਂ ਸਾਰਿਆਂ ਦਾ ਹੱਥ ਬੰਨ੍ਹ ਕੇ, ਹੱਥ ਜੋੜ ਕੇ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਏਡੀ ਵੱਡੀ ਗਿਣਤੀ ਦੇ ਵਿੱਚ ਆ ਕੇ ਅੱਜ ਸਾਨੂੰ ਆਪਣਾ ਪਿਆਰ, ਆਸ਼ੀਰਵਾਦ ਸਾਨੂੰ ਦਿੱਤਾ ਆ। ਮੈਂ ਇਹੀ ਪਰਮ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਉਹ ਇਦਾਂ ਹੀ ਜਿਹੜੇ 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 ਸਾਡੇ ਅੱਜ ਪ੍ਰੋਗਰਾਮ ਦੇ ਵਿੱਚ ਆਏ ਸੀ, ਉਹਨਾਂ ਤੇ ਆਪਣੀ ਕਿਰਪਾ ਆਸ਼ੀਰਵਾਦ ਬਣਾਏ ਰੱਖਣ ਔਰ ਇਦਾਂ ਹੀ ਉਹ ਸਾਂਪਲਾ ਪਰਿਵਾਰ ਦਾ ਸਾਥ ਦਿੰਦੇ ਰਹਿਣ। ਔਰ ਅੱਜ ਇੱਕ ਵਾਰ ਫੇਰ, ਕਿਉਂਕਿ ਇਹ ਸਾਲਾਨਾ ਪ੍ਰੋਗਰਾਮ ਹੈ, ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਭੈਣਾਂ ਆਈਆਂ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਔਰ ਇਹ ਪ੍ਰੋਗਰਾਮ ਜੋ ਸਫਲਾ ਹੋਇਆ, ਉਹਦੇ ਵਿੱਚ ਜਿੰਨੇ ਸਾਡੇ ਕਾਰਜਕਰਤਾ, ਜਿੰਨੇ ਸਾਡੇ ਸਹਿਯੋਗੀ ਸਾਥੀ ਲੱਗੇ ਸੀਗੇ, ਜਿਨ੍ਹਾਂ ਨੇ ਬਹੁਤ ਕਿੰਨੇ ਦਿਨਾਂ ਤੋਂ ਨਾ ਦਿਨ ਦੇਖਿਆ ਨਾ ਰਾਤ ਦੇਖੀ, ਅੱਜ ਉਹ ਬੜੀ ਉਹਨਾਂ ਦੀ ਮਿਹਨਤ ਸਦਕਾ ਇਹ ਪ੍ਰੋਗਰਾਮ ਜੋ ਸਫਲ ਹੋ ਸਕਿਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਂਪਲਾ ਪਰਿਵਾਰ ਵੱਲੋਂ, ਭਾਰਤ ਗੌਰਵ ਸੰਸਥਾ ਵੱਲੋਂ, ਸਾਂਪਲਾ ਫਾਊਂਡੇਸ਼ਨ ਤੇ ਨਵਿਆ ਹੈਲਪਿੰਗ ਹੈਂਡ ਵੱਲੋਂ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
Vijay Sampla, ਸਮੁੱਚੇ ਪਰਿਵਾਰ, ਸਮੁੱਚੀ ਟੀਮ, ਸਮੁੱਚਾ Phagwara ਵਾਸੀ ਅੱਜ ਆਪਾਂ ਇੱਕ ਬਹੁਤ ਗੌਰਵ ਦੀ ਵੀ ਗੱਲ ਹੈ, ਸ਼ਿਵ ਭਗਵਾਨ ਦੀ ਗੋਦ ਵਿੱਚ ਆਪਾਂ ਇਹ ਲੋਹੜੀ ਮਨਾ ਰਹੇ ਹਾਂ, ਉਹ ਵੀ ਧੀਆਂ ਦੀ, ਬਹੁਤ ਮਾਣ ਵਾਲੀ ਗੱਲ ਹੈ। ਔਰ ਲੋਹੜੀ ਦੀਆਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਜਿੰਨੀਆਂ ਵੀ ਸਾਰੀ ਪਿੰਡਾਂ ਦੇ ਵਿੱਚੋਂ ਸੰਗਤ ਆਈ ਹੈ, ਉਹਨਾਂ ਨੂੰ ਮੈਂ ਲੋਹੜੀ ਦੀਆਂ ਦਿਲ ਦੀ ਗਹਿਰਾਈ ਤੋਂ ਸਾਂਪਲਾ ਪਰਿਵਾਰ ਨੂੰ ਢੇਰ ਸਾਰੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ, ਜੋ ਕਿ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਸਾਨੂੰ ਸੁਣਨ ਨੂੰ ਮਿਲਦਾ ਸੀ, ਧੀਆਂ ਮਾਰਨੀਆਂ, ਗੋਦ ਵਿੱਚ, ਕੁੱਖ ਦੇ ਵਿੱਚ ਧੀਆਂ ਨੂੰ ਮਾਰ ਦਿੰਦੇ ਸੀ। ਅੱਜ ਧੀਆਂ ਨੂੰ ਸਾਰੇ ਸਮਾਜ ਨੇ ਬਹੁਤ ਵੱਡਾ ਇੱਕ ਮਾਣ ਦਿੱਤਾ। ਸਾਧ ਸੰਗਤ ਜੀ, ਮੈਨੂੰ ਬੜੀ ਖੁਸ਼ੀ ਹੈ, ਸਾਡੇ ਸਰਦਾਰ ਪਿੰਦੂ ਸਿੰਘ ਜੀ ਜੌਹਲ, ਪਿੰਡ ਘੁੜਕਾ ਯੂਕੇ ਤੋਂ, ਜਿਨ੍ਹਾਂ ਨੇ ਵਿਸ਼ੇਸ਼ ਕਰਕੇ ਇਹ ਲੋਹੜੀਆਂ ਔਰ ਵਿਸ਼ੇਸ਼ ਕਰਕੇ ਧੀਆਂ ਦੀ ਲੋਹੜੀ ਪਾਣੀ, ਇਹ ਬਹੁਤ ਵੱਡਾ ਪੰਜਾਬ ਦੇ ਵਿੱਚ ਕੀ ਸਾਰੇ ਹਿੰਦੁਸਤਾਨ ਦੇ ਵਿੱਚ ਬਹੁਤ ਵੱਡੀ ਇੱਕ ਜਾਗਰਤੀ ਆਈ ਹੈ ਔਰ ਇਹ ਜਾਗਰਤੀ ਆਣੀ ਵੀ ਚਾਹੀਦੀ ਸੀ, ਬੜਾ ਲੇਟ ਆਈ ਹੈ, ਦੇਰ ਆਏ ਦਰੁਸਤ ਆਏ। ਮੈਂ ਫੇਰ ਇੱਕ ਵਾਰ ਬਹੁਤ ਬਹੁਤ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਸਾਰੀ ਸੰਗਤ ਨੇ ਇਸ ਲੋਹੜੀ ਦੇ ਤਿਉਹਾਰ ਨੂੰ ਸਤਿਗੁਰਾਂ ਦੇ ਜੈਕਾਰਿਆਂ ਦੇ ਨਾਲ ਗੂੰਜ ਕੇ ਆਪਾਂ ਇਹ ਲੋਹੜੀ ਨੂੰ ਆਰੰਭ ਕਰਨਾ ਹੈ। ਸਾਰੀ ਸੰਗਤ ਨੇ ਦੋਨੇ ਹੱਥ ਖੜੇ ਕਰਕੇ ਜੈਕਾਰਾ ਛੱਡਿਓ ਜੀ, ਬੋਲੇ ਸੋ ਨਿਹਾਲ। ਫੇਰ ਇੱਕ ਵਾਰ ਬਹੁਤ ਬਹੁਤ ਵਧਾਈਆਂ ਜੀ, ਧੰਨਵਾਦ ਸਰ।